ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਤੁਹਾਡੇ ਵਾਸਤੇ ਇਦਾਂ ਦੀ ਵੀਡੀਓ ਲੈ ਕੇ ਆਏ ਆਂਗੇ ਬਾਈ ਜੀ। ਜੇ ਕਿਸੇ ਬਾਈ ਨੇ ਮਿਰਚਾਂ ਲਾਉਣੀਆਂ ਨੇ, ਕੱਦੂਆਂ ਦੇ ਬੀਜ ਲਾਉਣੇ ਜਾਂ ਕੋਈ ਵੀ ਵੈਰਾਈਟੀ ਲਾਉਣੀ ਆ, ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਤੇ ਬਾਕੀ ਨਿਗਾਹ ਮਰਵਾ ਦੇ ਸਿਕੰਦਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਜੀ?
ਵਧੀਆ ਜੀ।
ਠੀਕ ਆ ਜੀ। ਤੇ ਕੀ ਨਾਮ ਆ ਜੀ ਬਾਈ ਜੀ ਆਪਣਾ?
ਮੇਰਾ ਨਾਮ ਮੁਹੰਮਦ ਬਿਲਾਲ ਹੈ ਜੀ।
ਠੀਕ ਹੈ ਜੀ। ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮਲੇਰਕੋਟਲੇ ਦੇ।
ਠੀਕ ਹੈ ਜੀ। ਤੇ ਅੱਜ ਕਿਹੜੀਆਂ ਕਿਹੜੀਆਂ ਵੈਰਾਈਟੀ ਨੇ ਆਏ?
ਅੱਜ ਆ ਦੇਖੋ, ਆਪਾਂ ਮਿਰਚ ਲੈ ਕੇ ਆਏ ਆ ਹਾਈਬ੍ਰਿਡ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ, ਤੇ ਘਈਆ ਕੱਦੂ ਲੈ ਕੇ ਆਏ ਆ, ਤੋਰੀ ਲੈ ਕੇ ਆਏ ਆ, ਕਰੇਲਾ।
ਠੀਕ ਹੈ।
ਠੀਕ ਹੈ, ਤੇ ਅੱਲ, ਇਹ ਸਾਰੀਆਂ ਆਈਟਮਾਂ ਆਪਣੇ ਕੋਲ ਬੇਲਾਂ 'ਚ ਵੀ ਹੁੰਦੀਆਂ ਨੇ ਤੇ ਹਾਈਬ੍ਰਿਡ ਪਨੀਰੀਆਂ ਇੱਧਰ ਆ ਜਾਂਦੀਆਂ ਨੇ। ਠੀਕ ਹੈ।
ਤੇ ਅੱਜ ਆਪਾਂ ਨੂੰ ਪਹਿਲਾਂ ਕੱਲੀ ਮਿਰਚ ਬਾਰੇ ਦੱਸੋ ਬਾਈ ਜੀ, ਕਿਹੜੀ ਵੈਰਾਈਟੀ ਹੈ ਜੀ ਤੇ ਕਿੰਨਾ ਕੁ ਬਾਈ ਜੀ ਮੰਨ ਕੇ ਚੱਲੋ ਆਪਾਂ ਨੂੰ ਬੂਟਾ ਕਿੱਥੇ ਕਿੱਥੇ, ਕਿੰਨੀ ਕੁ ਦੂਰੀ ਤੇ ਲਾਉਣਾ ਚਾਹੀਦਾ?
ਦੇਖੋ, ਜਿਹੜੀ ਆਹ ਮਿਰਚ ਹੈ ਨਾ, ਇਹ 12 ਮਾਸੀਆ ਮਿਰਚ ਹੋ ਜਾਂਦੀ ਹੈ ਜਿਵੇਂ, ਇਹ ਤਾਂ ਤੁਸੀਂ ਭਾਵੇਂ ਗਮਲੇ 'ਚ ਲਾ ਲਓ, ਭਾਵੇਂ ਤੁਸੀਂ ਖੇਤ ਲਾ ਲਓ।
ਹਾਂਜੀ। ਠੀਕ ਹੈ।
ਇਹਦਾ ਜਿਹੜਾ ਬੂਟੇ ਤੋਂ ਬੂਟੇ ਦਾ ਫਾਸਲਾ ਹੁੰਦਾ, ਅਗਰ ਤੁਹਾਨੂੰ ਖੇਤ ਲਾਉਣਾ ਹੈ ਤਾਂ ਘੱਟੋ ਘੱਟ 1.5 ਫੁੱਟ ਦਾ ਹੋਣਾ ਚਾਹੀਦਾ।
ਠੀਕ ਹੈ।
ਠੀਕ ਹੈ, ਤੇ ਜਿਹੜੀ ਆਹ ਮਿਰਚ ਆ ਜਾਂਦੀ ਹੈ ਆਪਣੇ ਦੂਸਰੀ ਆ ਇੱਧਰ ਮੁੱਠਿਆਂ ਦੇ ਵਿੱਚ।
ਚੱਕ ਕੇ ਦਿਖਾ ਦਿਓ।
ਠੀਕ ਹੈ, ਜਿਸ ਤਰ੍ਹਾਂ ਕਿ ਆਹ ਹੈ।
ਤੇ ਇਹ ਕਿਹੜੀ ਵੈਰਾਈਟੀ ਚ ਆ ਜਾਂਦੀ ਹੈ?
ਇਹ ਆ ਜਾਂਦੀ ਹੈ ਜੀ ਸੇਵਾ ਵੈਰਾਈਟੀ।
ਠੀਕ ਹੈ ਜੀ।
ਠੀਕ ਹੈ, ਇਹ ਸਮਝ ਲਓ ਵੀ 1 ਫੁੱਟ ਦੇ ਉੱਤੇ ਜਾ ਕੇ ਬੂਟਾ ਲੱਗਦਾ।
ਠੀਕ ਹੈ।
ਇਹਦਾ 10 ਕਿਲੋ ਬੂਟੇ ਦਾ ਝਾੜ ਹੋ ਜਾਂਦਾ, ਮੰਨ ਕੇ ਚੱਲੋ।
ਠੀਕ ਹੈ ਜੀ।
ਬਾਕੀ ਕਿਸਾਨ ਦੀ ਮਿਹਨਤ ਦੇ ਉੱਤੇ ਆ।
ਠੀਕ ਹੈ।
ਜਿਹੇ ਜੀ ਮਿਹਨਤ ਕਰੂਗਾ, ਉਹੋ ਜਿਹਾ ਫਲ ਪੈ ਜਾਊਗਾ।
ਠੀਕ ਹੈ ਜੀ। ਤੇ ਜੇ ਮੰਨ ਕੇ ਚੱਲੀਏ ਬਾਈ ਜੀ, ਕਿੰਨੇ ਕੁ ਟਾਈਮ 'ਚ ਇਹ ਫਲ ਦੇਣ ਲੱਗ ਜਾਂਦਾ?
ਇਹ ਮੰਨ ਕੇ ਚੱਲੋ ਜੀ, ਸਮਝ ਲਓ ਵੀ ਤੁਹਾਡੇ ਆਪਣੇ 45 ਤੋਂ 50 ਦਿਨਾਂ ਦੇ ਵਿੱਚ ਦੀ ਤੜਾਈ ਹੋ ਜਾਂਦੀ ਹੈ ਇਹਦੀ।
ਠੀਕ ਹੈ।
ਠੀਕ ਹੈ, ਇਹ 6 ਵਾਰੀਆਂ ਦੇ ਦਿੰਦੀ ਆ। ਤੁਸੀਂ ਲਾਲ ਵੀ ਕਰ ਸਕਦੇ ਹੋ, ਹਰੀ ਵੀ ਤੋੜ ਸਕਦੇ ਹੋ, ਤੁਹਾਡੀ ਆਪਣੀ ਇੱਛਾ।
ਠੀਕ ਹੈ ਜੀ। ਤੇ ਬਾਕੀ?
ਆ ਜਿਸ ਤਰ੍ਹਾਂ ਹੁਣ ਆਪਣੇ ਬੈਂਗਣੀ ਆ ਗਈ।
ਹਾਂਜੀ।
ਇਹ ਬੈਂਗਣੀ ਆ, ਇਹ ਵੀ ਆਪਣੀ ਇੱਥੇ ਕੀ ਜਾਣੀ 45-50 ਦਿਨਾਂ ਵਿੱਚ ਦੀ ਫਲ ਚੱਕਦੀ ਆ।
ਠੀਕ ਹੈ ਜੀ।
ਠੀਕ ਹੈ, ਤੇ ਬਾਕੀ ਜਿਹੇ ਜੀ ਸੇਵਾ ਕਰਾਂਗੇ, ਸਪਰੇਅ ਰੇਹ ਪਾ ਲਾਂਗੇ, ਉਹੋ ਜੀ ਆਪਣੇ ਫਲ ਦੇ ਦੂਗੀ।
ਠੀਕ ਹੈ, ਇਹ ਕਿੰਨਾ ਕੁ ਆਪਣਾ ਉਹ ਦੇ ਦਿੰਦੀ ਹੈ?
ਇਹ ਮੰਨ ਕੇ ਚੱਲੋ ਜੀ, ਇਹਦਾ ਕੋਈ ਮੂੰਹ ਨਹੀਂ ਹੈਗਾ।
ਠੀਕ ਹੈ ਜੀ।
ਹਾਂ, ਇਹ ਕਿੰਨਾ ਕੁ ਨਿਕਾਲ ਦੇ ਦੇਵੇ, ਇਹ ਤਾਂ ਤੁਹਾਡੀ ਆਪਣੀ ਸੇਵਾ ਤੇ ਡਿਪੈਂਡ ਹੈ। ਆਪਣਾ ਬੀਜ
ਆਪਾਂ ਕਹਿ ਦਈਏ ਨਾ, ਜਿੰਨਾ ਖੰਡ ਪਾਉਂਗੇ, ਗੁੜ ਪਾਉਂਗੇ, ਮਿੱਠਾ ਹੋਊ।
ਹਾਂ, ਓਨਾ ਮਿੱਠਾ ਹੋ ਜਾਣਾ।
ਠੀਕ ਹੈ ਜੀ। ਜੇ ਆਪਾਂ ਮਿਰਚ ਦੀ ਗੱਲ ਕਰੀਏ ਬਾਈ ਜੀ, ਇਹ 'ਚ ਦਵਾਈ ਵਗੈਰਾ ਬਾਈ ਜੀ ਕਿੰਨੇ ਕੁ ਟਾਈਮ ਤੇ ਪਾਉਣੀ ਚਾਹੀਦੀ?
ਦੇਖੋ ਜੀ, ਗੱਲ ਇਹ ਹੈ ਕਿ ਇਹਦੇ ਵਿੱਚ ਜਿਹੜੀ ਦਵਾਈ ਆ, ਅਗਰ ਇਹਦੇ ਸਮੇਂ-ਸਮੇਂ ਦੇ ਨਾਲ ਬਿਮਾਰੀ ਪੈਣ ਤੋਂ ਉਹਨੂੰ ਠੁੱਠੀ ਦਾ ਰੋਗ ਪੈਂਦਾ, ਅਗਰ ਬਿਮਾਰੀ ਪੈਣ ਤੋਂ ਪਹਿਲਾਂ ਹੀ ਇਹ ਤੇ ਦਵਾਈ ਪਈ ਚੱਲੇ ਤਾਂ ਵਧੀਆ ਗੱਲ ਹੈ। ਜਿਹੜੀ ਠੁੱਠੀ ਪਏ ਤੇ ਉਹ ਤਾਂ ਇੱਕ ਕੈਂਸਰ ਰੋਗ ਹੁੰਦਾ ਕਿ ਉਹ ਨਹੀਂ ਖਤਮ ਹੋ ਸਕਦਾ।
ਠੀਕ ਹੈ ਜੀ। ਤੇ ਰੋਕ ਲਈ ਉਹਨੂੰ ਕੀ ਕਰਨਾ ਚਾਹੀਦਾ?
ਉਹਦੇ ਵਾਸਤੇ ਤੁਸੀਂ ਤੇਲੇ ਦੀ ਦਵਾ ਪਾ ਸਕਦੇ ਹੋ, ਕੰਫੀਡੋਰ ਵੀ ਪਾ ਸਕਦੇ ਹੋ, ਠੀਕ ਹੈ, ਤੇ ਜੰਪ ਵੀ ਪਾ ਸਕਦੇ ਹੋ, ਅਟਾਰਾ ਵੀ ਪਾ ਸਕਦੇ ਹੋ। ਸਮਝ ਲਓ 15-15 ਦਿਨਾਂ ਬਾਅਦ ਤੁਸੀਂ, ਠੀਕ ਹੈ, ਜਦ ਤੋਂ ਫਟਾਰਾ ਪਵੇ, ਫਟਾਰੇ ਦੇ ਨਾਲ ਹੀ ਸ਼ੁਰੂ ਕਰ ਦਿਓ, ਉਹ ਚੀਜ਼ ਰੁਕੀ ਰਹਿੰਦੀ ਹੈ।
ਠੀਕ ਹੈ ਜੀ। ਜੇ ਮੰਨ ਕੇ ਚੱਲੀਏ ਬਾਈ ਜੀ ਮੌਸਮ ਦੇ ਹਿਸਾਬ ਨਾਲ?
ਮੌਸਮ ਦੇ ਹਿਸਾਬ ਨਾਲ ਦੀ ਉਹ ਦੇਖੋ, ਜਿਵੇਂ ਹੁਣ ਕੀ ਬਰਸਾਤ ਦਾ ਮੌਸਮ ਹੋ ਗਿਆ, ਠੀਕ ਹੈ, ਮੱਛਰ ਆ ਜਾਂਦਾ ਹੈ, ਇਹ ਚੀਜ਼ਾਂ ਆ ਜਾਂਦੀਆਂ ਨੇ, ਉਹ ਉਹੀ ਟਾਈਮ ਦੇ ਵਿੱਚ ਕੰਮ ਕਰਦੀ ਹੈ।
ਠੀਕ ਹੈ ਜੀ। ਤੇ ਬਾਕੀ ਪਾਣੀ ਵਗੈਰਾ ਦੀ ਗੱਲ ਕਰੀਏ ਬਾਈ ਜੀ, ਕਿੰਨਾ ਕੁ ਪਾਣੀ ਲਾਉਣਾ ਚਾਹੀਦਾ?
ਪਾਣੀ ਦਾ ਜੀ ਇਹਨੂੰ ਹਫ਼ਤੇ 10 ਦਿਨਾਂ ਬਾਅਦ ਲੱਗਦਾ।
ਠੀਕ ਹੈ ਜੀ।
ਬਸ।
ਜੋ ਜਮਾ ਸੁੱਕ ਜੇ ਮੰਨ ਕੇ ਚੱਲੋ ਧਰਤੀ, ਇਹ ਤੋਂ ਬਾਅਦ ਚ ਪਾਣੀ ਲਾਉਣਾ?
ਉਦੋਂ ਬਾਅਦ ਚ ਪਾਣੀ ਲਾਉਣਾ।
ਠੀਕ ਹੈ, ਜੇ ਜ਼ਿਆਦਾ ਪਾਣੀ ਲਾਉਣ ਨਾਲ ਮੱਚ ਵੀ ਸਕਦੀ ਹੈ ਨਾ ਬਾਈ?
ਜ਼ਿਆਦਾ ਪਾਣੀ ਲਾਵਾਂਗੇ ਤਾਂ ਜੀ ਉਕਲ ਜਾਂਦੀ ਹੈ।
ਠੀਕ ਹੈ ਜੀ। ਤੇ ਇਹਦੇ ਵਿੱਚ ਬੀ ਵੀ ਆ ਜਾਂਦੇ ਨੇ ਬਾਈ ਜੀ?
ਇਹਦੇ ਵਿੱਚ ਬੀ ਲੈਣਾ, ਬੀ ਵੀ ਆ ਜਾਊਗਾ। ਜਿੱਕਰਾ ਬੀ ਤਾਂ ਹੁਣ ਆਪਣੇ ਕੋਲ ਖੈਰ ਇੱਥੇ ਪਨੀਰੀ ਵਿਕਦੀ ਆ, ਉਹ ਤਾਂ ਆਪਾਂ ਆਪ ਤਿਆਰ ਕਰਦੇ ਆ। ਤੇ ਆਪਣੇ ਕੋਲ ਬੀਜ ਆ ਜਾਂਦੇ ਨੇ, ਜਿਵੇਂ ਕਿ ਕੱਦੂ, ਤੋਰੀ, ਕਰੇਲਾ, ਭਿੰਡੀ, ਅੱਲ, ਪੇਠਾ। ਠੀਕ ਹੈ, ਇਹ ਆਪਣੇ ਹਫ਼ਤੇ ਬਾਅਦ ਆਏ ਬੁੱਧਵਾਰ ਉਰੇ ਵੀ ਅਸੀਂ ਮੰਡੀ ਤੇ ਆਉਣੇ ਆ, ਤੇ ਜੇ ਕਿਸੇ ਬੰਦੇ ਨੇ ਦੁਕਾਨ ਤੋਂ ਲੈਣਾ ਹੋਵੇ ਤਾਂ ਆਪਣੀ ਇੱਕ ਗੁਰਦੁਆਰਾ ਚੌਂਕ ਦੇ ਵਿੱਚ ਦੁਕਾਨ ਹੈ, ਠੀਕ ਹੈ, ਮਾਨਸਾ ਦੇ ਵਿੱਚ, ਤੇ ਇੱਕ ਭਿੱਖੀ ਹੈ ਆਪਣੀ ਦੁਕਾਨ, ਠੀਕ ਹੈ। ਦੋ ਦੁਕਾਨਾਂ ਤੋਂ, ਇੱਕ ਝੁਨੀਰ ਹੈ, ਤਿੰਨੇ ਦੁਕਾਨਾਂ ਤੋਂ ਜਦ ਮਰਜ਼ੀ ਉਹ ਬੀਜ ਲੈ ਜਾ ਸਕਦੇ।
ਠੀਕ ਹੈ ਜੀ।
12 ਮਹੀਨੇ 30 ਦਿਨ ਹਰ ਮੌਸਮੀ ਬੀਜ ਮਿਲੂਗਾ ਉਹਨੂੰ।
ਠੀਕ ਹੈ ਜੀ। ਤੇ ਹਾਈਬ੍ਰਿਡ ਵਗੈਰਾ ਜੀ?
ਹਾਈਬ੍ਰਿਡ ਬੀਜ ਜਿਸ ਤਰ੍ਹਾਂ ਕਿ ਹੁਣ ਆਪਣੇ ਕੋਲ ਤਕਰੀਬਨ ਤਾਂ ਟੋਟਲੀ ਆਪਾਂ ਹਾਈਬ੍ਰਿਡ ਦੀ ਅਗਵਾਈ ਭਰਦੇ ਹਾਂ ਕਿ ਜਿਹੜਾ ਦੇਸੀ ਬੀਜ ਆ, ਉਹਦੀ ਜ਼ਿੰਮੇਵਾਰੀ ਨਾ ਕੰਪਨੀ ਲੈਂਦੀ ਹੈ, ਨਾ ਅਸੀਂ ਲੈਂਦੇ।
ਠੀਕ ਹੈ। ਉਹਦੇ ਵਿੱਚ ਇਹ ਹਾਈਬ੍ਰਿਡ ਤੇ ਦੇਸੀ ਵਿੱਚ ਕਿੰਨਾ ਕੁ ਫਰਕ ਹੁੰਦਾ?
ਹਾਈਬ੍ਰਿਡ ਔਰ ਦੇਸੀ ਦੇ ਵਿੱਚ ਜੀ ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਜਿਹੜੀ ਦੇਸੀ ਕੁਆਲਿਟੀ ਆ ਗਈ, ਉਹ ਤਾਂ ਲੋ ਆ ਗਈ ਜ਼ੀਰੋ ਤੇ।
ਹਾਂਜੀ।
ਉਹ ਤਾਂ ਹੁਣ ਅਗਲੇ ਤੇ ਜਾ ਕੇ ਲੇਟ ਲੱਗਦੀ ਆ, ਜਦ ਨੂੰ ਕਿਸਾਨ ਨੂੰ ਲੇਟ ਲੱਗਦੀ ਆ, ਜਦ ਤੱਕ ਉਹਨੂੰ ਵਿਚਾਰੇ ਨੂੰ ਮੁਨਾਫਾ ਮਿਲਦਾ ਨਹੀਂ।
ਠੀਕ ਹੈ ਜੀ।
ਜੇ ਆਪਾਂ ਹਾਈਬ੍ਰਿਡ ਲਾਵਾਂਗੇ, ਛੇਤੀ ਲੱਗ ਪੈਂਦਾ, ਠੀਕ ਹੈ। ਉਹਦੇ ਵਿੱਚ ਜਿਵੇਂ ਮਹਿੰਗੇ ਭਾਅ ਦੀ ਜ਼ਮੀਨ ਆ, ਉਹਦੇ 'ਚ ਮੁਨਾਫਾ ਵੀ ਮਿਲਦਾ ਉਹਨੂੰ ਤੇ ਝਾੜ ਵੀ ਵਧੀਆ ਹੋ ਜਾਂਦਾ।
ਠੀਕ ਹੈ ਜੀ। ਤੇ ਬਾਕੀ ਬਾਈ ਜੀ, ਜੇ ਆਪਾਂ ਬੂਟੇ ਦੀ ਗੱਲ ਕਰੀਏ ਬਾਈ ਜੀ, ਇਹਦੇ ਕਿੰਨਾ ਕੁ ਵਜ਼ਨ ਹੁੰਦਾ ਗਾ ਬੂਟੇ ਦਾ?
ਬੂਟੇ ਦੀ ਜਿਹੜੀ ਹਾਈਟ ਹੈ ਇਹਦੀ, ਸਮਝ ਲਓ ਵੀ 2 ਫੁੱਟ ਤੋਂ ਲੈ ਕੇ ਇਹ 2.5 ਫੁੱਟ ਦਾ ਬੂਟਾ ਹੋ ਜਾਂਦਾ ਜਿਹੜਾ ਆਪਣੀ ਮਿਰਚ ਦਾ।
ਠੀਕ ਹੈ ਜੀ।
ਬਾਕੀ ਇਹ ਖੇਤ ਦੇ ਹਿਸਾਬ ਤੇ ਹੁੰਦਾ ਜੀ।
ਖੇਤ ਦੇ ਹਿਸਾਬ ਤੇ।
ਜੇਕਰ ਕਿ ਡਾਕਰ ਜ਼ਮੀਨ ਆ ਗਈ, ਉਹਦੇ 'ਚ ਬੂਟਾ ਤੁਹਾਡਾ ਛੋਟਾ ਰਹੂਗਾ, ਰੇਤਲੇ ਥਾਂ ਹੈ ਤਾਂ ਮਿਰਚ ਦਾ ਬੂਟਾ ਵਧੂਗਾ।
ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਮੰਨ ਕੇ ਚਲੋ, ਇੱਕ ਤਾਂ ਤੁਸੀਂ ਗੱਲ ਕਰੀਏ ਹਾਈਬ੍ਰਿਡ ਦੀ, ਹਾਂਜੀ। ਠੀਕ ਹੈ ਜੀ, ਇੱਕ ਕਰੀਏ ਦੇਸੀ ਦੀ। ਹਾਂਜੀ। ਠੀਕ ਹੈ ਜੀ। ਹਾਈਬ੍ਰਿਡ ਆ ਵੀ ਹਾਈਬ੍ਰਿਡ ਹੋ ਸਕਦਾ, ਇਹ ਦੇਸੀ ਵੀ ਹੋ ਸਕਦਾ, ਇਹਦੇ ਕੀ ਪਛਾਣ ਹੈ?
ਇਹਦੀ ਪਹਿਚਾਣ ਤਾਂ ਦੇਖੋ ਜੀ, ਜਦ ਆਪਣੇ ਆਪ ਪਹਿਲਾਂ ਸਾਰਿਆਂ ਤੋਂ ਬੜੀ ਜਿਹੜੀ ਪਹਿਚਾਣ ਆ, ਉਹ ਤਾਂ ਯਕੀਨ ਦੀ ਆ।
ਯਕੀਨ ਦੀ।
ਠੀਕ ਹੈ, ਨਾ ਤਾਂ ਪੌਦ ਬੋਲਣ ਲੱਗੀ ਆ।
ਹਾਂਜੀ।
ਠੀਕ ਹੈ, ਯਕੀਨ ਬਣਾ ਕੇ ਅਸੀਂ ਇੱਥੇ ਮਾਲ ਵੇਚਦੇ ਆ।
ਹਾਂਜੀ।
ਤੇ ਯਕੀਨ ਦੇ ਉੱਤੇ ਹੀ ਸਾਡੇ ਕਿਸਾਨ ਮਾਲ ਲੈ ਕੇ ਜਾਂਦਾ।
ਠੀਕ ਹੈ ਜੀ।
ਉਹ ਤਾਂ ਸਾਨੇ ਆਪਦੇ ਵਾਸਤੇ ਦੇਖਣਾ ਨਾ, ਆਪਣੀ ਦੁਕਾਨ ਵਾਸਤੇ ਕਿ ਅਸੀਂ ਇਹ ਕੀ ਵੇਚਣਾ।
ਠੀਕ ਹੈ ਜੀ।
ਅਗਰ ਅਸੀਂ ਮਾੜਾ ਵੇਚ ਕੇ ਜਾਵਾਂਗੇ ਤਾਂ ਉਹਦੇ ਨਾਲ ਗਾਹਕ ਵੀ ਸਾਡਾ ਖਰਾਬ ਹੋਊਗਾ।
ਜੇ ਕਿ ਲੰਬੇ ਸਮੇਂ ਤਾਈਂ ਵਰਤਣਾ ਜਾਂ ਥੋੜੇ ਸਮੇਂ ਤਾਈਂ ਵਰਤਣਾ?
ਹਾਂ, ਜੇ ਲੰਬੇ ਸਮੇਂ ਤੱਕ ਵਰਤਣਾ, ਤੁਸੀਂ ਹਾਈਬ੍ਰਿਡ ਲਾਓ।
ਠੀਕ ਹੈ ਜੀ।
ਠੀਕ ਹੈ, ਜਿਹੜਾ ਦੇਸੀ ਬੀਜ ਹੈ, ਦੇਸੀ ਬੀਜ ਦੇ ਨਾਲ ਜਿਹੜੀ ਤੜਾਈ ਹੈ ਇਹਦੀ ਲੇਟ ਆਊਗੀ ਉਹਦੀ।
ਠੀਕ ਹੈ ਜੀ।
ਹਾਂ, ਓਨਾ ਚਿਰ ਜੀ ਕਿਸਾਨ ਨੂੰ ਉਹ ਪੱਲੇ ਪੈਂਦਾ ਨਹੀਂ, ਜਦ ਤੱਕ ਤਾਂ ਲੋਕ ਖਾ ਤੋੜ ਕੇ ਰੱਜ ਜਾਂਦੇ।
ਆਪਾਂ ਕਹਿ ਦਈਏ ਮਿਹਨਤ ਜ਼ਿਆਦਾ ਹੋ ਜਾਂਦੀ ਹੈਗੀ ਤੇ ਪੱਲੇ ਕੁਛ ਪੈਂਦਾ।
ਪੱਲੇ ਕੁਛ ਪੈਂਦਾ ਨਹੀਂ।
ਠੀਕ ਆ ਬਾਈ ਜੀ। ਤੇ ਬਾਕੀ ਕਰੇਲਿਆਂ ਦੇ ਬੀਜ ਆ ਗਏ।
ਹਾਂ, ਜਿੱਕਰਾ ਝਾੜੀ ਕਰੇਲਾ ਆ ਗਿਆ।
ਹਾਂਜੀ।
ਠੀਕ ਹੈ, ਇਹਦੇ ਬੀਜ ਅਸੀਂ ਦੇ ਸਕਦੇ ਹਾਂ ਤੇ ਵੱਡਾ ਕਰੇਲਾ ਦੇ ਸਕਦੇ ਹਾਂ, ਤੋਰੀ, ਭਿੰਡੀ, ਇਹ ਚੀਜ਼ਾਂ ਟੋਟਲ ਆਪਣੇ ਨੂੰ ਗਮਾਰਾ, ਇਹ ਚੀਜ਼ ਮਿਲ ਸਕਦੀ ਹੈ।
ਠੀਕ ਹੈ ਜੀ। ਤੇ ਇਹ ਜ਼ਿਆਦਾਤਰ ਬਾਈ ਜੀ, ਜੇ ਆਪਾਂ ਲਾ ਕੇ ਚੱਲੀਏ, ਘਰੇ ਵੀ ਆਪਾਂ ਚੜਾ ਲੈਣਗੇ, ਠੀਕ ਆ?
ਇਹ ਤਾਂ ਝਾੜੀ ਤੇ ਆ, ਘਰੇ ਚੜਾ ਸਕਦੇ ਹੋ ਤੁਸੀਂ, ਖੇਤ ਲਿਜਾ ਕੇ ਬਾੜ ਕਰਕੇ ਬਾੜ ਦੇ ਉੱਤੇ ਵੀ ਚੜਾ ਸਕਦੇ ਹੋ। ਠੀਕ ਹੈ, ਜਿੱਥੇ ਤੁਸੀਂ ਲਾਓਗੇ ਤਾਂ ਵੇਲ ਚੜਾ ਲਓਗੇ, ਉੱਥੇ ਹੀ ਇਹਨੇ ਫਲ ਦੇਣਾ ਸ਼ੁਰੂ ਹੋ ਜਾਣਾ।
ਠੀਕ ਹੈ ਜੀ। ਤੇ ਇੱਕ ਮੰਨ ਕੇ ਚਲੋ ਇਹਦਾ ਇੱਕ ਉਹਦਾ ਕਿੰਨਾ, ਪੁੜੀ ਦਾ ਕਿੰਨੇ ਰੁਪਏ ਜੀ?
ਇਹਦਾ ਜਿਹੜਾ ਪ੍ਰਾਈਸ ਆ, ਉਹ 50 ਰੁਪਏ ਆ।
ਠੀਕ ਹੈ ਜੀ। ਤੇ ਝਾੜ ਕਿੰਨਾ ਦੇ ਦਿੰਦਾ ਜੀ?
ਇਹਦਾ ਝਾੜ ਦਾ ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕਹੀ ਸੀ ਕਿ ਸਾਡਾ ਹਾਈਬ੍ਰਿਡ ਬੀਜ ਲਿਆਉਣਾ ਸਾਡਾ ਮਕਸਦ ਹੈ ਕਿ ਜਿਹੜਾ ਝਾੜ ਆ, ਉਹ ਤਾਂ ਕਿਸਾਨ ਦੇ ਹੱਥ ਹੁੰਦਾ, ਉਹਦੀ ਸੇਵਾ ਤੇ ਹੁੰਦਾ।
ਠੀਕ ਹੈ ਜੀ।
ਕਿ ਜਿੰਨੀ ਸੇਵਾ
ਚਲੋ ਨਾਰਮਲ ਸੇਵਾ ਕਰ ਲਈ ਆਪਾਂ, ਬਾਹਲੀ ਹਾਈ ਵੀ ਨਹੀਂ ਕਹਿੰਦੇ, ਬਾਹਲੀ ਲੋ ਵੀ ਨਹੀਂ ਕਹਿੰਦੇ ਗੇ, ਫਿਰ ਕਿੰਨਾ ਕੁ ਝਾੜ?
ਜੇ ਮੰਨ ਕੇ ਚੱਲੋ ਤੁਸੀਂ ਨਾਰਮਲ ਸੇਵਾ ਕਰਦੇ ਹੋ, ਤਾਂ ਗੱਲ ਮੁਕਾਓ ਵੀ ਇਹ ਵਿੱਘੇ ਦੇ ਵਿੱਚੋਂ ਤੁਹਾਡਾ ਕੁਇੰਟਲ ਵਾਂਗ ਤੀਜੇ ਦਿਨ, ਚੌਥੇ ਦਿਨ ਝੜੀ ਜਾਂਦਾ।
ਠੀਕ ਹੈ ਜੀ। ਤੇ ਕਿੰਨੇ ਦਿਨਾਂ ਬਾਅਦ ਇਹ
ਇਹ ਜਿਹੜੀ ਤੜਾਈ ਹੈ, ਇਹਦੀ ਇੱਕ ਹਫ਼ਤੇ ਬਾਅਦ ਹੁੰਦੀ ਹੈ।
ਠੀਕ ਹੈ ਜੀ। ਤੇ ਹੁਣ ਇਹ ਜੇ ਮੰਨ ਕੇ ਚਲੋ ਆਪਾਂ ਅੱਜ ਲਾਉਣੇ ਗੇ, ਤਾਂ ਕਿੰਨੇ ਮਹੀਨੇ ਬਾਅਦ ਇਹ ਝਾੜ ਦੇਣਾ?
ਇਹਦੀ ਜਰਮੀਨੇਸ਼ਨ ਦੇਖੋ ਜੀ, ਜੇ ਹੁਣ ਤੁਸੀਂ ਲਾਉਣੇ ਹੋ ਤਾਂ ਇਹ ਤੜਾਈ ਦੇ ਉੱਤੇ ਤਾਂ ਇਹ ਘੱਟੋ ਘੱਟ 70 ਦਿਨ ਲੈ ਜਾਂਦਾ ਹੈ।
70 ਦਿਨ, ਮੰਨ ਕੇ ਚੱਲੋ 2.5 ਮਹੀਨੇ।
2.5 ਮਹੀਨੇ, 2.5 ਮਹੀਨਿਆਂ ਬਾਅਦ ਇਹਦੀ ਪਹਿਲੀ ਤੜਾਈ ਹੁੰਦੀ ਆ। ਬਾਕੀ ਜਿਸ ਤਰ੍ਹਾਂ ਕਿਸਾਨ ਇਹਦੀ ਸੇਵਾ ਕਰੀ ਜਾਊ, ਜਿੰਨਾ ਵੇਲ ਫੈਲਦੀ ਚੱਲੂਗੀ, ਉੱਕਰਾ ਉੱਕਰਾ ਇਹਦਾ ਝਾੜ ਵਧੀ ਜਾਊ।
ਠੀਕ ਹੈ ਜੀ, ਮੰਨ ਕੇ ਚੱਲੋ ਉੱਪਰ ਰਹਿਣਾ ਪੈਂਦਾ।
ਹਾਂ, ਇਹਦੇ ਸੇਵਾ ਦੇ ਉੱਤੇ ਰਹਿਣਾ ਪੈਂਦਾ ਕਿ ਜਿਹੜੀ ਇਹ ਸਬਜ਼ੀ ਦੀ ਚੀਜ਼ ਆ, ਕੋਈ ਵੀ ਬੀਜ ਲਾਉਣੇ ਹੋ ਤੁਸੀਂ, ਸਾਰਿਆਂ ਨੂੰ ਮੇਨ ਮਕਸਦ ਹੈ ਇਹਦਾ ਸੇਵਾ ਦਾ। ਸਾਡਾ ਕੰਮ ਤਾਂ ਇੱਕ ਇਹ ਹੁੰਦਾ ਕਿ ਅਸੀਂ ਆਪਦੀ ਦੁਕਾਨ ਵਾਸਤੇ, ਆਪਦੇ ਦੁਕਾਨ ਦੇ ਨਾਮ ਵਾਸਤੇ ਕੁਆਲਿਟੀ ਵਧੀਆ ਵੇਚੀਏ।
ਠੀਕ ਹੈ ਜੀ। ਜੇ ਆਪਾਂ ਮਿਰਚ ਦੀ ਗੱਲ ਕਰੀਏ ਬਾਈ ਜੀ, ਜਿਵੇਂ ਪਹਿਲਾਂ ਆਪਾਂ ਗੱਲ ਕਰੀ ਚੁੱਕੇ ਆ, ਮਿਰਚ 'ਚ ਕਿਹੜਾ ਜ਼ਿਆਦਾ ਬੀਜ ਬੈਟਰ ਰਹਿੰਦਾ ਗਾ?
ਮਿਰਚ ਦੇ ਵਿੱਚੋਂ ਹੀ ਦੇਖੋ ਕਈ ਬੀਜ ਨੇ, ਜਿਸ ਤਰ੍ਹਾਂ ਕਿ ਹੁਣ ਆਪਣੇ ਪਹਿਲਾਂ CH1 ਚੱਲਦੀ ਸੀ, ਉਹਨੂੰ ਹੁਣ ਲੋਕ ਭੁੱਲ ਗਏ। ਹੁਣ ਜਿਸ ਤਰ੍ਹਾਂ ਚੱਲ ਰਹੀ ਹੈ, ਸੇਵਾ ਚੱਲ ਰਹੀ ਹੈ, CH27 ਚੱਲ ਰਹੀ ਹੈ। ਠੀਕ ਹੈ, ਇਸ ਤਰ੍ਹਾਂ ਹੋਰ ਵੀ ਕਈ ਵੈਰਾਈਟੀਆਂ ਨੇ ਕਿ ਜਿਹੜੀਆਂ ਹੁਣ ਚੱਲ ਰਹੀਆਂ, ਜਿਨ੍ਹਾਂ ਨਾਂ ਚੱਲ ਰਿਹਾ।
ਠੀਕ ਹੈ, ਤੁਹਾਡੇ ਕੋਲ ਜ਼ਿਆਦਾ ਟਾਈਮ?
ਸਾਡੇ ਤਾਂ ਜਿਹੜੀ ਜ਼ਿਆਦਾ ਚੱਲ ਰਿਹਾ, ਸਾਡੇ ਕੋਲ ਤਾਂ ਲਾਸਟ ਦੇ ਵਿੱਚ CH27 ਚੱਲਦੀ ਹੈ, ਉਸ ਤੋਂ ਪਹਿਲਾਂ ਸੇਵਾ ਚੱਲਦੀ ਹੈ।
ਠੀਕ ਹੈ ਜੀ। ਤੇ ਹੁਣ ਜੇ ਆਪਾਂ ਮੰਨ ਕੇ ਚੱਲੀਏ, ਲਾਲ ਬੀਜ ਜ਼ਿਆਦਾ ਬੈਟਰ ਰਹਿੰਦਾ ਜਾਂ ਹਰਾ ਬੀਜ? ਹਰੀ?
ਦੇਖੋ ਜੀ, ਜੇ ਤੜਾਈ ਕਰਕੇ ਪਹਿਲਾਂ ਹਰੀ ਵੇਚਣੀ ਆ ਤਾਂ ਕਿਸਾਨ ਤਾਂ ਵੇਚਣ ਵਾਸਤੇ ਪਹਿਲਾਂ ਹਰੀ ਦੀ ਤੜਾਈ ਕਰੂਗਾ। ਤੇ ਲਾਲ ਤਾਂ ਫਿਰ ਉਹ ਲਾਸਟ ਦੀਆਂ ਵਾਰੀਆਂ ਦੋ ਕਰਦਾ ਸਾਉਣ ਭਾਦੋਂ ਜਾ ਕੇ।
ਠੀਕ ਹੈ, ਜਿਵੇਂ ਆਪਾਂ ਘਰ ਵਾਲੀ ਮਿਰਚ।
ਘਰ ਵਾਸਤੇ ਆਪਾਂ ਪਕਾਉਣ ਵਾਸਤੇ ਮਿਰਚ ਕਹਿ ਦਿੰਦੇ ਆ।
ਠੀਕ ਹੈ ਬਾਈ ਜੀ, ਤੇ ਇਹਦੀ ਕੀ ਕੀ ਮੰਨ ਕੇ ਚੱਲੋ ਪ੍ਰਾਈਸ ਹੈ ਜੀ ਮਿਰਚ?
ਇਹਦਾ ਪ੍ਰਾਈਸ ਦੇਖੋ ਜੀ, ਗੱਲ ਇਹ ਹੈ, ਇਹ ਹੁੰਦਾ ਜੇ ਤਾਂ ਪਰਚੂਨ ਦਾ ਰੇਟ ਹੋਵੇ ਉਹ ਤਾਂ ਇਹਦਾ 2 ਰੁਪਏ ਹੈ, ਜੇ ਕਿਸੇ ਨੇ ਥੋਕ ਲੈਣਾ ਹੋਵੇ ਤਾਂ ਅਸੀਂ 1.5 ਰੁਪਏ ਬੂਟੇ ਤੱਕ ਦੇ ਦਿੰਦੇ ਹਾਂ।
ਠੀਕ ਹੈ ਜੀ, 1.5 ਰੁਪਏ ਬੂਟਾ।
ਹਾਂਜੀ।
ਠੀਕ ਹੈ ਜੀ। ਜੇ ਇਹ ਵੱਡਾ ਆ ਗਿਆ ਬਾਈ ਜੀ?
ਇਹ ਆ ਗਏ ਵੱਡੇ, ਇਹ ਥੈਲੀ ਦੇ ਵਿੱਚ ਆ ਗਿਆ, ਠੀਕ ਹੈ, ਬਾਰਾਮਾਸੀਆ ਮਿਰਚ ਹੈ ਇਹ। ਜਿਵੇਂ ਕਿਸੇ ਨੇ ਗਮਲੇ ਗੁਮਲੇ ਦੇ ਵਿੱਚ ਲਾਉਣੀ ਹੋਵੇ, ਠੀਕ ਹੈ, ਉੱਥੇ ਲਾ ਲਓ, ਖੇਤ ਲਾਉਣੀ ਹੈ, ਖੇਤ ਵੀ ਹੋ ਜਾਊਗੀ। ਠੀਕ ਹੈ, ਤੇ ਉਸ ਤਰ੍ਹਾਂ ਦੇ ਹਿਸਾਬ ਨਾਲ ਇਹਦਾ ਰੇਟ ਜਿਸ ਤਰ੍ਹਾਂ ਮਤਲਬ ਤੈਅ ਹੁੰਦਾ, ਸਾਡਾ ਖਰਚਾ ਹੁੰਦਾ, ਉਸ ਹਿਸਾਬ ਨਾਲ ਅਸੀਂ ਇਹਦਾ ਰੇਟ ਲੈ ਲੈਂਦੇ।
ਠੀਕ ਹੈ ਜੀ। ਲਾਉਣ ਦੀ ਗਾਰੰਟੀ ਲਓਗੇ ਬਾਈ ਜੀ?
ਕਿਵੇਂ?
ਜੇ ਲਾਉਣੀ ਹੋਵੇ, ਅਗਲੇ ਨੇ ਲਵਾਉਣੀ ਹੋਵੇ।
ਨਹੀਂ, ਲਵਾਉਂਦੇ ਨਹੀਂ ਜੀ। ਦੇਖੋ, ਅਸੀਂ ਸਿਰਫ ਵੇਚਣ ਦਾ, ਸਪਲਾਈ ਦਾ ਕੰਮ ਕਰਦੇ ਹਾਂ, ਜਿਹੜਾ ਬੀਜਣਾ ਹੈ ਉਹ ਤਾਂ ਅਗਲੇ ਦਾ ਕੰਮ ਹੈ।
ਠੀਕ ਹੈ ਬਾਈ ਜੀ।
ਹਾਂਜੀ।
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ, ਧੰਨਵਾਦ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ ਤੇ ਬਾਈ ਦਾ ਸਕਰੀਨ ਉੱਪਰ ਨੰਬਰ, ਜੇ ਕਿਸੇ ਨੇ ਖਰੀਦਣੀ ਹੋਵੇ ਤਾਂ ਖਰੀਦ ਸਕਦਾ। ਧੰਨਵਾਦ।